ਅਸੀਂ ਬਣਾ ਰਹੇ ਹਾਂ ਜੀ ਇਮਲੀ ਦੀ ਚਟਨੀ, ਗੁੜ ਤੇ ਇਮਲੀ ਦੀ ਘਰੇ ਹੋਮਮੇਡ ਰੈਸਪੀ। ਇਹ ਸਾਡੀ ਚਟਨੀ ਬਣੀ ਹੈ ਇਮਲੀ ਦੀ। ਇਹਨੂੰ ਤੁਸੀਂ ਇੱਕ ਤੋਂ ਦੋ ਮਹੀਨੇ ਸਟੋਰ ਕਰਕੇ ਰੱਖ ਸਕਦੇ ਹੋ। ਚਲੋ ਜੀ, ਤੁਹਾਨੂੰ ਅਸੀਂ ਦੱਸਦੇ ਹਾਂ ਕਿਵੇਂ ਬਣਾਉਣੀ ਹੈ। ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਇਹ ਅਸੀਂ ਰੱਖ ਦਿੱਤੀ ਕੜਾਈ। ਅਸੀਂ ਅੱਜ ਬਣਾਵਾਂਗੇ ਨਵੇਂ ਤਰੀਕੇ ਨਾਲ ਇਮਲੀ ਦੀ ਚਟਨੀ। ਬਣੇ ਰਹੋ ਵੀਡੀਓ ਨਾਲ। ਇਹ ਕੜਾਈ ਸਾਡੀ ਰੱਖੀ ਗਈ ਹੈ। ਬਣਾਉਣੀ ਹੁਣ ਅਸੀਂ ਚਟਨੀ। ਤੁਸੀਂ ਪਿਛਲੀ ਵੀਡੀਓ ਬਹੁਤ ਵਧੀਆ ਦੇਖੀ ਪਿੰਨੀਆਂ ਵਾਲੀ, ਪਰ ਲਾਈਕ ਜ਼ਰੂਰ ਕਰਿਆ ਕਰੋ। ਇੱਧਰ ਮੰਮਾ ਨੇ ਕੜਾਈ ਰੱਖ ਕੇ ਪਾਣੀ ਪਾਤਾ। ਦੋ ਕੱਪ, ਇੱਕ ਕੱਪ ਦੇ ਕਰੀਬ ਪਾਣੀ ਹੈ। ਦੋ ਪੈਕਟ ਲਏ ਅਸੀਂ ਇਮਲੀ ਦੇ। ਕੱਪ 'ਚ ਪਾਣੀ ਆ ਤੇ ਤੁਸੀਂ ਦੋ ਪੈਕਟ ਏਡੇ ਏਡੇ ਇਮਲੀ ਦੇ ਪਾ ਦੇਣੇ ਨੇ। ਲਓ ਜੀ, ਅਸੀਂ ਪਾ ਦਿੱਤੀ ਇਮਲੀ ਇਹਦੇ ਵਿੱਚ ਤੋੜ ਕੇ।
ਨਹੀਂ, ਅੱਧਾ ਕਿਲੋ ਇਮਲੀ, ਅੱਧਾ ਕਿਲੋ ਹੀ ਗੁੜ ਪਾਵਾਂਗੇ।
ਅੱਧਾ ਅੱਧਾ ਕਿਲੋ ਇਮਲੀ, ਮਤਲਬ ਇੱਕ ਕੱਪ ਪਾਣੀ ਪਾਉਣਾ। ਫਿਰ ਅਸੀਂ ਇਹਨੂੰ ਜਦੋਂ ਮੈਲਟ ਹੋ ਜੂਗੀ ਅੱਧਾ ਕਿਲੋ, ਉਹਦੇ ਵਿੱਚ ਗੁੜ ਐਡ ਕਰਾਂਗੇ।
ਨਹੀਂ, ਇਹਨੂੰ
ਪਾਣੀ ਕੱਢ ਕੇ ਫਿਰ ਗੁੜ ਆਪਾਂ ਇਹ 'ਚ ਐਡ ਕਰਾਂਗੇ ਪੁਣ ਕੇ। ਇਹਦਾ ਪਾਣੀ ਪੁਣ ਕੇ ਗੁੜ ਐਡ ਕਰਾਂਗੇ। ਤੇ ਚਲੋ ਜੀ, ਇਹਨੂੰ ਆਪਾਂ ਮੈਲਟ ਹੋਣ ਦੇਣਾ। ਤੇ ਸਾਡਾ ਇਮਲੀ ਦਾ ਪਾਣੀ ਮੈਂ ਘੱਟ ਕਰਤਾ ਸੀ ਗੈਸ।
ਨਹੀਂ ਤੇ ਪਾਣੀ ਪਾਉਣਾ ਪੈਣਾ।
ਪਾਣੀ ਪਾ ਦਿਓ ਹੋਰ, ਸੁੱਕ ਗਿਆ ਨਾ। ਇਮਲੀ ਹੋ ਗਈ ਰੈਡੀ। ਹੁਣ ਆਪਾਂ ਇਹਦਾ ਪਾਣੀ ਸਾਰਾ ਪਲਪ ਨਿਕਾਲ ਲਿਆ ਤੇ ਇੱਧਰ ਸਾਡਾ ਗੁੜ ਵੀ ਹੋ ਰਿਹਾ ਰੈਡੀ। ਗੁੜ ਪਾਤਾ ਤੇ ਤੁਹਾਨੂੰ ਬਣਾ ਕੇ ਦੱਸਦੇ ਹਾਂ ਕਿੱਦਾਂ, ਕੀ ਕੀ ਚੀਜ਼ਾਂ ਇਹਦੇ ਵਿੱਚ ਪੈਣੀਆਂ ਨੇ।
ਕਾਲਾ ਲੂਣ ਤੇ ਕਾਲੀ ਮਿਰਚ,
ਕਾਲਾ ਨਮਕ ਤੇ ਕਾਲੀ ਮਿਰਚ, ਦੋ ਚੀਜ਼ਾਂ ਐਡ ਕਰਨੀਆਂ। ਚਟਨੀ ਇੰਨੀ ਹੀ ਸਵਾਦ ਬਣਦੀ ਇਹਦੀ ਇਮਲੀ ਦੀ।
ਜੀਰਾ ਭੁੰਨ ਕੇ
ਜੀਰਾ ਭੁੰਨ ਕੇ ਇੱਧਰ ਅਸੀਂ ਭੁੰਨ ਲੈਂਦੇ ਹਾਂ ਜੀ ਜੀਰਾ। ਕਿੰਨਾ ਕੁ ਮੰਮਾ ਭੁੰਨਣਾ ਦੱਸਿਓ? ਥੋੜਾ ਕੁ ਜੀਰਾ ਇਹਦੇ ਵਿੱਚ। ਥੋੜਾ ਜਿਹਾ ਕੜ ਤੇ ਇੱਧਰ ਮੰਮਾ ਨੇ ਇਮਲੀ ਦਾ ਪਲਪ ਸਾਰਾ ਕੱਢ ਕੇ ਰੱਖ ਲਿਆ, ਐਨ ਬੜਾ ਵਧੀਆ। ਇਹ ਤੁਸੀਂ ਮਹੀਨਾ ਦੋ ਮਹੀਨੇ ਸਟੋਰ ਕਰਕੇ ਰੱਖ ਸਕਦੇ ਹੋ ਨਾ ਮੰਮਾ, ਖਰਾਬ ਨਹੀਂ ਹੋ ਸਕਦੀ ਕਦੇ ਵੀ।
ਹਾਂ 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 ਹਾਂ।
ਇੱਧਰ ਮੰਮਾ ਪਾ ਰਹੇ ਨੇ ਇਮਲੀ, ਉਹ ਸੌਰੀ, ਕਾਲੀ ਮਿਰਚ ਪਾਊਡਰ। ਇਹ ਤੁਸੀਂ ਆਪਣੇ ਜਿੰਨੇ ਹਿਸਾਬ ਨਾਲ ਤੁਸੀਂ ਬਣਾਉਣੀ, ਜਿੱਦਾਂ ਅਸੀਂ ਅੱਧਾ ਕਿਲੋ ਬਣਾਈ ਹੈ ਤਾਂ ਤੁਸੀਂ ਉਸ ਹਿਸਾਬ ਨਾਲ ਆਪਣਾ ਗੁੜ ਵਗੈਰਾ ਪਾ ਸਕਦੇ। ਜਿੰਨਾ ਗੁੜ ਮੰਮਾ ਕਿੰਨਾ ਪਾਇਆ ਇਹ 'ਚ ਅਸੀਂ?
ਇਹਦੇ 'ਚ ਮੈਂ ਅੱਧਾ ਕਿਲੋ ਗੁੜ ਪਾਇਆ।
ਅੱਛਾ, ਅੱਧਾ ਕਿਲੋ ਗੁੜ ਤੇ ਅੱਧਾ ਕਿਲੋ ਉਹ ਇਮਲੀ ਆ।
ਹਾਂ,
ਤੇ ਲਓ ਜੀ, ਕਾਲੀ ਮਿਰਚ ਨਮਕ ਪਾ ਦਿਓ।
ਕਾਲੀ ਮਿਰਚ, ਨਮਕ, ਨਮਕ ਪਾ ਲਓ। ਆਪਾਂ ਕਾਲਾ ਨਮਕ ਪਾਉਣ ਲੱਗੇ ਹਾਂ। ਠੀਕ ਹੈ।
ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਹੀ ਪਾਉਣਾ, ਜਿੰਨੀ ਤੁਸੀਂ ਬਣਾਉਣੀ ਉਸ ਹਿਸਾਬ ਨਾਲ। ਇਹਨੂੰ ਕਰ ਦੇਣਾ ਮਿਕਸ।
ਗੁੜ ਹੋ ਨਹੀਂ ਗਿਆ ਮੰਮਾ?
ਗੁੜ ਹੋ ਲੈਂਦੇ, ਥੋੜਾ ਜਿਹਾ ਕੱਢ ਲੈਂਦੇ ਪਾਣੀ।
ਕੜ ਰਿਹਾ ਹੈ, ਰਿੱਝ ਰਿਹਾ। ਇੱਧਰ ਜੀਰਾ ਵੀ ਸਾਡਾ ਭੁੱਜ ਰਿਹਾ ਹੈ। ਸਾਰੇ ਕੰਮ ਅਸੀਂ ਨਾਲ ਨਾਲ ਹੀ ਕਰ ਰਹੇ ਹਾਂ। ਔਨ the spot ਅਸੀਂ ਬਣਾ ਰਹੇ ਇਮਲੀ ਦੀ ਚਟਨੀ। ਇਹ ਵੀ ਅਸੀਂ ਚਲੋ ਦੇਖਿਆ ਸੀ, ਚਲੋ ਕਿ ਆਪਾਂ ਵੀ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ। ਤੇ ਅਸੀਂ ਲਿਆ ਕੇ ਖਾਧੀ ਵੀ ਹੋਈ ਹੈ ਚਟਨੀ, ਬਹੁਤ ਟੇਸਟੀ ਆ। ਸਾਡੇ ਇੱਥੇ ਮਸ਼ਹੂਰ ਹੈ ਇਹ ਵਾਲੀ ਚਟਨੀ, ਪਕੌੜਿਆਂ ਨਾਲ ਮਿਲਦੀ ਉੱਥੇ। ਤਾਂ ਅਸੀਂ ਕਿਹਾ ਚਲੋ ਅਸੀਂ ਘਰੇ ਬਣਾ ਕੇ ਦੇਖਦੇ ਹਾਂ ਕਿੱਦਾਂ ਬਣਦੀ ਹੈ। ਜੀਰਾ ਸਾਡਾ ਲਗਭਗ ਭੁੱਜ ਗਿਆ। ਮੰਮਾ ਵੇਖਿਆ, ਕਰਦਾ ਬੰਦ।
ਭੁੱਜ ਗਿਆ। ਹਾਂ, ਕਰ ਦੇ।
ਥੋੜ੍ਹਾ ਗੁੜ ਵੀ ਹੋ ਗਿਆ ਤੇ ਇੱਧਰ ਸਾਡੀ ਇਮਲੀ ਦੀ ਚਟਨੀ ਹੋਰ ਮੰਮਾ ਨੇ ਪਾਣੀ ਪਾ ਕੇ ਥੋੜ੍ਹਾ ਐਡ ਕਰ ਲਿਆ ਤਾਂ ਵਧੀਆ।
ਪੰਜਾਹ ਪੰਜਾਹ ਸੌ ਸੌ ਮੈਂ ਕਿਹਾ।
ਇਹ ਸਾਡੀ ਚਟਨੀ ਬਣ ਕੇ ਰੈਡੀ। ਤੁਸੀਂ ਇਹਨੂੰ ਭਾਵੇਂ ਦੋ ਮਹੀਨੇ ਸਟੋਰ ਕਰ ਲਓ, ਭਾਵੇਂ ਇੱਕ ਮਹੀਨਾ ਸਟੋਰ ਕਰਕੇ ਰੱਖ ਲਓ।
ਇਹਨੂੰ ਰਿੰਨਣਾ ਚੰਗੀ ਤਰ੍ਹਾਂ।
ਇਹਨੂੰ ਰਿੰਨਣਾ ਅਸੀਂ ਚੰਗੀ ਤਰ੍ਹਾਂ ਤੇ ਫਿਰ ਅਸੀਂ ਇਹਦੇ ਵਿੱਚ ਕਿਸੇ ਕੱਚ ਦੇ ਡੱਬੇ 'ਚ ਪਾ ਕੇ ਰੱਖ ਲਓ ਠੰਡੀ ਕਰਕੇ, ਤੇ ਸਟੀਲ ਦੇ ਬਰਤਨ 'ਚ ਰੱਖ ਲਓ। ਜੀਰਾ ਕਿੰਨਾ ਪਿਆਰਾ ਲੱਗਣਾ ਨਾ ਉੱਪਰ। ਲਓ ਜੀ, ਇਹ ਸਾਡੀ ਚਟਨੀ ਬਾਜ਼ਾਰ ਵਰਗੀ ਬਣ ਕੇ ਤਿਆਰ, ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ, ਵਧੀਆ ਲੱਗੀ ਤਾਂ ਕਮੈਂਟ ਕਰਨਾ ਪਲੀਜ਼, ਛੋਟਾ ਜਿਹਾ ਲਾਈਕ ਜ਼ਰੂਰ ਕਰ ਦੇਣਾ। ਓਕੇ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ ਕਿਸੇ ਨਾਲ।